ਪਟਿਆਲਾ ਦੇ ਫਾਇਰ ਸਟੇਸ਼ਨ ਦਫ਼ਤਰ ਵਿਖੇ ਅੱਜ ਫਾਇਰ ਸੇਫਟੀ ਹਫ਼ਤੇ ਦੇ ਚਲਦੇ ਅੱਗ ਬੁਝਾਊ ਯੰਤਰਾਂ ਦੀ ਐਗਜ਼ੀਬਿਸ਼ਨ ਲਗਾਈ ਗਈ, ਜਿਸ ਦੇ ਵਿੱਚ ਅੱਜ ਫੀਲਖਾਨਾ ਸਕੂਲ ਦੇ ਵਿਦਿਆਰਥੀਆਂ ਨੂੰ ਅਤੇ ਨਰਸਿੰਗ ਸਟਾਫ ਦੀ ਕੁੜੀਆਂ ਨੂੰ ਅੱਗ ਬੁਝਾਊ ਯੰਤਰਾਂ ਸੰਬੰਧੀ ਜਾਗਰੂਕ ਕੀਤਾ ਗਿਆ।
14 ਅਪ੍ਰੈਲ ਤੋਂ 20 ਅਪ੍ਰੈਲ ਤੱਕ ਚੱਲਣ ਵਾਲੇ ਸਾਡੇ ਫਾਇਰ ਸੇਫਟੀ ਵੀਕ ਦੇ ਦੌਰਾਨ ਅਸੀਂ ਵੱਖ-ਵੱਖ ਸਕੂਲਾਂ 'ਚ, ਇੰਡਸਟਰੀ 'ਚ ਤੇ ਮਾਲਸ ਵਗੈਰਾ 'ਚ ਸਾਡੇ ਫਾਇਰ ਆਫੀਸਰਸ ਜਗ੍ਹਾ ਜਗ੍ਹਾ ਜਾ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਆ। ਅੱਜ ਅਸੀਂ ਆਪਣੇ ਸਾਡਾ ਫਾਇਰ ਸਟੇਸ਼ਨ ਜਿਹੜਾ ਹੈੱਡ ਫਾਇਰ ਸਟੇਸ਼ਨ ਸਾਈ ਮਾਰਕੀਟ ਪਟਿਆਲਾ ਵਿਖੇ ਅਸੀਂ ਇੱਕ ਐਗਜ਼ੀਬਿਸ਼ਨ ਲਗਾਈ ਹੈ। ਆਪਣੇ ਜਿਹੜੇ ਸਾਡੇ ਫਾਇਰ ਦੇ ਰਿਲੇਟਡ ਇੰਸਟਰੂਮੈਂਟਸ ਹਨ, ਉਹਨਾਂ ਦੀ ਜਾਣਕਾਰੀ ਅਸੀਂ ਸਕੂਲੀ ਬੱਚਿਆਂ ਨੂੰ, ਨਰਸਿੰਗ ਸਟਾਫ ਆਏ ਹੋਏ ਆ ਸਾਡੇ ਕੋਲ, ਹੋਰ ਕਾਫੀ ਸਕੂਲਾਂ ਦੇ ਬੱਚੇ ਆਏ ਹੋਏ ਆ, ਜਿਨ੍ਹਾਂ ਨੂੰ ਅਸੀਂ ਅਵੇਅਰ ਵੀ ਕਰਾਂਗੇ ਔਰ ਸਾਡੇ ਇੰਸਟਰੂਮੈਂਟਸ ਔਰ ਸਾਡੇ ਫਾਇਰ ਟੈਂਡਰ ਬਾਰੇ ਪੂਰੀ ਜਾਣਕਾਰੀ ਦੇ ਰਹੇ ਹਾਂ।
ਇਹ ਸਰ ਕਿਹੜੇ ਕਿਹੜੇ
ਇਹ ਫੀਲਖਾਨਾ ਸਕੂਲ ਦੇ, ਸਰਕਾਰੀ ਫੀਲਖਾਨਾ ਸਕੂਲ ਹੈ ਸਾਡੇ, ਰਜਿੰਦਰਾ ਹਸਪੀਟਲ ਨਰਸਿੰਗ ਕਾਲਜ ਹੈ, ਗੁਰੂ ਨਾਨਕ ਨਰਸਿੰਗ ਕਾਲਜ ਹੈ, ਹੋਰ ਕਈ ਸਕੂਲਾਂ ਤੋਂ ਬੱਚੇ ਆ ਰਹੇ ਆ। ਜਿਸ ਤਰ੍ਹਾਂ ਜਿਸ ਤਰ੍ਹਾਂ ਆਉਂਦੇ ਜਾਏਂਗੇ, ਉਹਨਾਂ ਦੀ ਇਨਫੋਰਮੇਸ਼ਨ ਤੁਹਾਨੂੰ ਦਿੱਤੀ ਜਾਵੇਗੀ।
ਬੱਚਿਆਂ ਦਾ ਰੁਝਾਨ ਕਿਸ ਤਰ੍ਹਾਂ ਦਾ ਲੱਗਿਆ ਜੀ?
ਸਰ, ਬੱਚਿਆਂ ਦਾ ਰੁਝਾਨ ਦੇਖੋ, ਸਾਡੇ ਫਾਇਰ ਆਫੀਸਰਸ ਹਰ ਇੱਕ ਚੀਜ਼ ਦੀ ਉਹਨਾਂ ਨੂੰ ਬਰੀਫਲੀ ਦੱਸ ਰਹੇ ਵੀ ਕਿਸ ਕੰਮ ਵਾਸਤੇ ਅਸੀਂ ਕਿਸ ਚੀਜ਼ ਦੀ ਜ਼ਰੂਰਤ ਪੈਂਦੀ ਹੈ, ਤਾਂ ਬੱਚੇ ਬੜੇ ਪਿਆਰ ਨਾਲ ਸੁਣ ਰਹੇ ਆ, ਜਿਸ ਤੋਂ ਲੱਗਦਾ ਹੈ ਬੱਚਿਆਂ ਨੂੰ ਰੁਝਾਨ ਹੈ, ਤਾਂ ਅਵੇਅਰ ਹੋ ਰਹੇ ਆ ਬੱਚੇ।
ਕੀ ਕੁਝ ਸਿਖਾਇਆ ਗਿਆ ਬੱਚਿਆਂ ਨੂੰ?
ਤੇ ਬੱਚਿਆਂ ਨੂੰ ਅਸੀਂ ਫਾਇਰ ਸੇਫਟੀ ਦੇ ਰਿਗਾਰਡਿੰਗ ਸਾਰਾ ਕੁਝ ਸਿਖਾ ਰਹੇ ਹਾਂ, ਕਿਸ ਤਰ੍ਹਾਂ ਅੱਗ ਤੋਂ ਬਚਿਆ ਜਾ ਸਕਦਾ ਹੈ, ਕਿਸ ਤਰ੍ਹਾਂ ਅੱਗ ਤੇ ਕਾਬੂ ਪਾਇਆ ਜਾ ਸਕਦਾ ਹੈ, ਕਿਸ ਤਰ੍ਹਾਂ ਸਮਾਨ ਦੀ ਸਾਨੂੰ ਜ਼ਰੂਰਤ ਪੈਂਦੀ ਹੈ। ਹੁਣ ਫਾਇਰ ਸੂਟ ਲੱਗਿਆ ਹੋਇਆ ਉੱਥੇ, ਉਹ ਬੱਚਿਆਂ ਨੇ ਕਿਸੇ ਨੇ ਦੇਖਿਆ ਹੀ ਨਹੀਂ ਸੀਗਾ, ਤਾਂ ਉਹ ਇੱਕ ਫਾਇਰਮੈਨ ਦੀ ਸੇਫਟੀ ਵਾਸਤੇ ਅੱਗ ਦੇ ਦੌਰਾਨ ਉਹ ਸੂਟ ਨੂੰ ਅਸੀਂ ਐਗਜ਼ੀਬਿਸ਼ਨ 'ਚ ਲਗਾਇਆ ਹੈ।
ਹਾਂਜੀ ਸਰ, ਪਬਲਿਕ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਮੈਂ ਸ਼ਹਿਰ ਵਾਸੀਆਂ ਨੂੰ, ਪਬਲਿਕ ਨੂੰ ਇਹ ਕਹਿਣਾ ਚਾਹੂੰਗਾ ਵੀ ਅੱਗ ਤੇ ਕੰਟਰੋਲ ਕਰਨਾ ਸਿੱਖੋ। ਅੱਗ ਛੋਟੀ ਜਿਹੀ ਲੱਗਦੀ ਹੈ, ਜੇ ਆਪਾਂ ਉਸ ਨੂੰ ਹੌਸਲੇ ਨਾਲ ਉੱਥੇ ਹੀ ਕਾਬੂ ਕਰ ਦਈਏ ਤਾਂ ਇਹ ਤਾਂਡਵ ਨਾ ਕਰੇ। ਕਈ ਵਾਰ ਹੋ ਜਾਂਦਾ ਹੈ, ਅੱਗ ਨੂੰ ਆਪਾਂ ਦੇਖ ਕੇ ਪੈਨਿਕ ਹੋ ਜਾਂਦੇ, ਭੱਜ ਜਾਂਦੇ ਆ। ਉਸ ਨੂੰ ਭੱਜੋ ਨਾ। ਅੱਗ ਜਦ ਲੱਗ ਜੀਏ ਤਾਂ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਨਾ ਦਿਓ, ਉਹਨਾਂ ਦੇ ਕੰਟਰੋਲ ਰੂਮ ਤੇ 101 ਨੰਬਰ ਤੇ, ਤੇ ਉਸ ਤੋਂ ਬਾਅਦ ਉਸ ਨੂੰ ਕੋਸ਼ਿਸ਼ ਕਰੋ ਤੁਸੀਂ ਉੱਥੇ ਬੁਝਾ ਸਕੋ, ਕਿਉਂਕਿ ਅੱਗ ਛੋਟੀ ਨੂੰ ਬੁਝਾ ਦਾਂਗੇ ਤਾਂ ਉਹ ਤਾਂਡਵ ਨਹੀਂ ਕਰੇਗੀ।